ਚਾਚਾ ਭਤੀਜਾ ਬੜੇ ਪਰੇਸ਼ਾਨ। ਚਾਚਾ ਭਤੀਜਾ ਦੋਵੇਂ ਘਰੋਂ ਕੱਢੇ ਵੱਡੇ ਕਹਿ ਲੋ, ਘਰ ਵਿੱਚ ਟੱਕੇ ਦੀ ਵੀ ਇੱਜ਼ਤ ਨਹੀਂ ਦੋਵਾਂ ਦੀ। ਬੜੇ ਦੁਖੀ ਨੇ ਕਿ ਪੈਸੇ ਕਿਵੇਂ ਕਮਾਏ ਜਾਣ। ਮੋਟਰ ਤੇ ਬੈਠੇ ਬੈਠੇ ਇੱਕ ਨਵਾਂ ਰਾਹ ਲੱਭਦੇ ਆ। ਉਹ ਰਾਹ ਕਿਹੜਾ ਲੱਭਦੇ ਆ ਤੇ ਕਿਹੜਾ ਤਰੀਕਾ ਅਪਣਾਉਂਦੇ ਆ, ਆਓ ਦੇਖਦੇ ਆ।
ਕੰਮ ਨਹੀਂ ਕੋਈ ਰਹਿ ਗਿਆ ਸਾਲਾ, ਬੰਦਾ ਕਰੇ ਕੀ ਅੱਜ ਕੱਲ, ਮੈਨੂੰ ਸਮਝ ਨਹੀਂ ਆਉਂਦੀ ਭੈਣ। ਘਰੋਂ ਤੇ ਘਰੋਂ ਗਾਲਾਂ ਮਿਲਦੀਆਂ ਹੈਂ, ਦਿਹਾੜੀ ਕਰਦਾ ਤਾਂ ਸਾਲੀ ਊਂ ਸ਼ਰਮ ਆਉਂਦੀ ਆ।
ਬਾਬੇ ਬਣ ਕੇ ਲੋਕ ਬਥੇਰੇ ਕੋ ਕਰੀ ਜਾਂਦੇ ਆ, ਆਪਾਂ ਵੀ ਬਣ ਜਾਂਦੇ ਆ। ਚੱਲ ਬਾਬੇ ਨਹੀਂ ਤਾਂ ਸਾਲਾ ਜੋਗੀ ਜਾਗੀ ਬਣ ਜਾਂਦੇ ਆ। ਜੋਗੀ ਬਥੇਰਾ ਖੈਰਾਂ ਖੂਰਾਂ ਮੰਗਣ ਲੱਗੇ ਤੇ ਬਹੁਤ ਬਹੁਤ ਕੁਛ ਲੈ ਜਾਂਦੇ ਆ।
ਯਾਰ ਚਾਚਾ, ਜੋਗੀ ਤਾਂ ਮੈਂ ਬਣ ਜਾਊਂ, ਪਰ ਰੌਲਾ ਇਹ ਆ ਵੀ ਲ- ਜੇ ਕੋਈ ਗੱਲ ਉਹ ਜੀ ਮੂੰਹੋਂ ਨਿਕਲ ਗਈ ਮੇਰੇ ਜਾਂ ਕੋਈ ਅਹ ਕੋਈ ਹਿਸਾਬ ਕਿਤਾਬ ਜਿਹਾ ਤਾਂ ਹੈ ਨਹੀਂ ਆਪਾਂ ਨੂੰ।
ਤੂੰ ਇੱਕ ਵਾਰੀ ਹਾਂ ਕਰ। ਜਾਂ ਤਾਂ ਜਾਂ ਤਾਂ ਜਾਂ ਤਾਂ ਜਾਂ ਜਾਂ ਮਗਰ ਲੱਗ ਜਾ ਜਾਂ ਮੂਹਰੇ ਲੱਗ ਜਾ, ਬਸ ਆ ਜਾ।
ਮੇਰੇ ਵੱਲੋਂ ਤਾਂ ਹਾਂ ਹੀ ਆ। ਓ ਯਾਰ, ਮੇਰੇ ਵੱਲੋਂ ਤਾਂ ਹਾਂ ਹੀ ਆ, ਨਾ ਕਿ ਭਾਲੇ ਦੋ ਅੱਖਾਂ। ਮੈਨੂੰ ਜੇ ਐਂ ਦਸ ਰੁਪਈਏ ਕਿੰਨੇ ਕ ਬਣ ਜਾਇਆ ਕਰਨਗੇ ਸ਼ਾਮ ਤੱਕ?
ਉਹ ਤਾਂ ਹੁਣ ਹਿਸਾਬ ਕਰੋ ਚੱਲਣ ਦੇ ਨਾਲ ਹੀ ਹੈ, ਜਿਵੇਂ ਚੱਲਾਂਗੇ। ਪਹਿਲਾਂ ਢਾਲਿਆਂ ਦੀ ਬਣ ਗਈ ਆ ਸਾਲਿਆ ਤੈਨੂੰ, ਪਹਿਲਾਂ ਤੁਰਤਾ ਪੈ ਕੇ ਬਸ ਦਿਨਾਂ 'ਚ ਹੀ ਸਾਲਿਆ ਮੋਟਰਸਾਈਕਲ ਕਢਾ ਲਾਂਗੇ ਆਪਾਂ।
ਮੋਟਰਸਾਈਕਲ ਤਾਂ ਕਢਾ ਲਾਂਗੇ ਤੇ ਜਾਣਾ ਵੀ ਫਿਰ ਕਿਤੇ ਬਾਅਦ ਦੂਜੇ ਪਾਸੇ ਪੈਣਾ, ਆਪਦੇ ਏਰੀਏ ਤੇ ਲੋਕੀ ਪਛਾਣ ਲੈਣਗੇ।
ਤਾਂ ਦੂ- ਦੂਰ ਨਿਕਲ ਜਾਂਗੇ, ਕੋਈ ਨਹੀਂ।
ਹਨਾ, ਮੈਂ ਕਰਾਂ ਇੰਤਜ਼ਾਮ ਫਿਰ?
ਦੂਰ ਆ ਜਾ।
ਤੇ ਤੂੰ ਤਿਆਰ ਆ? ਹੈਂ, ਮੈਂ ਫਿਰ ਹੁਣੇ ਹੀ ਜਾਣਾ ਦਰਜੀ ਕੋਲੇ।
ਮੈਂ ਓਕੇ ਓਕੇ।
ਤੇ ਭੈਣ ਕਿਹੜਿਆਂ ਕੰਮਾਂ ਦੇ ਵਿੱਚ ਪਾਤਾ ਮੈਨੂੰ ਤੂੰ।
ਉਹ ਚੁੱਪ ਕਰਕੇ ਭਾਲੀ ਚੱਲ ਪੈਣ ਦਿਆ।
ਇੱਥੇ ਨਿਗਾਹ ਮਾਰ ਲੈ ਧਿਆਨ ਨਾਲ, ਕਿਤੇ ਭੈਣ ਦਿਆ ਕਸਮਾਂ ਕਿਤੇ ਹੋਰ ਨਾ ਸਿਆਪਾ ਪਾ ਦੇਵੀਂ ਕਿਤੇ।
ਉਹ ਤੇਰੀ ਭੈਣ ਦੀ ਐ ਤਾਂ ਤੂੰ ਭੈਣ ਦਿਆ ਖਸਮਾ ਭਾਲੀ ਬੈਠਾ ਸੱਪ। ਆ ਜਾ।
ਓ ਯਾਰ ਭੈਣ, ਕਿਹੜੇ ਕੰਮੀ ਲਾਤਾ ਚਾਚਾ ਮੈਨੂੰ ਭੈਣ, ਇਹਦੇ ਨਾਲ ਤੇ ਮੈਂ ਦਿਹਾੜੀ ਚਲਾ ਜਾਂਦਾ ਯਾਰ।
ਉਹ ਆ ਜਾ ਆ ਜਾ ਆ ਜਾ। ਉਹ ਸਾਲਿਆ ਐ ਨਾ ਬੋਲ ਤੂੰ, ਜੋਗੀਆਂ ਦੀ ਭਾਸ਼ਾ ਬੋਲ।
ਹਾਂ, ਉਹ ਪਹਿਲਾਂ ਵੇਖ ਤਾਂ ਲੈ ਮੈਂ ਡਿੱਗਾ ਕਿੱਥੇ ਆ, ਤੇ ਮੇਰਾ ਇਲਾਜ ਕੌਣ ਕਰਾਊ?
ਕੋਈ ਨੀ ਕੋਈ ਨੀ, ਡਗ ਡਗ ਕੇ ਸਵਾਰ ਹੁੰਦੇ ਆ ਭੈਣ ਦਿਆ ਕਸ। ਮੈਂ ਕਰਾਉਂਗਾ ਕਿਰਾ, ਰੁਕ ਜਾ ਕੇਰਾ ਤੂੰ ਹਜੇ, ਚੱਲ ਉਧਰ ਨੂੰ।
ਹਾਂ, ਹਾਏ ਭੈਣ
ਕੋਈ ਨੀ, ਕੇਰਾ ਕੇਰਾ ਤਾਂ ਦੁਖਦੇ ਹੀ ਹੁੰਦੇ ਆ।
ਗੰਦੀਆਂ ਰਿਆ ਸਾਰੇ ਕੰਮ ਤੇਰੇ ਉਹ ਜਿਹੇ।
ਉਹ ਸੁਰਤ ਕਰ ਮਾੜੀ ਜੀ ਸਾਲਿਆ, ਬੇਇੱਜ਼ਤੀ ਹੋ ਜੂਗੀ। ਪਾਣੀ ਪੂਣੀ ਪੀ ਲਾ।
ਮੈਂ ਚਾਚਾ ਆ ਜਿਹੜਾ ਹੁਣੇ ਲੰਘਿਆ ਇੱਥੋਂ, ਜਿਹੜਾ ਪਾਣੀ ਪੀ ਕੇ ਜਿਹੜਾ ਪਹਿਲੇ ਨੰਬਰ ਤੇ ਟੱਪਿਆ, ਭੈਣ ਦੇ ਨਾਲ ਇਹਦੇ ਤੇ ਨਾ ਸਕੀਮ ਪਾਈਏ ਆਪਾਂ ਵੇਖਣ ਨੂੰ ਤੇ ਭੋਲਾ ਜਿਹਾ ਲੱਗ।
ਹੂੰ ਉਹ ਸਾਲਿਆ ਮਾੜਾ ਜਿਹਾ ਸੁਰਤ ਚਤਾ ਹੋ ਜਾ ਕੇਰਾ।
ਮੈਂ ਤਾਂ ਸੁਰਤ ਚ ਹੋ ਗਿਆ, ਤੂੰ ਤਾਂ ਕੇਰਾ ਜਿਹੜਾ ਪਾਸਾ ਭੰਨਣਾ ਸੀ ਭੰਨਤਾ ਆ।
ਕੋਈ ਗੱਲ ਨੀ, ਮਿਲਦੇ ਆ ਹੁਣ ਆਪਾਂ, ਮਿਲਦੇ ਆ ਉਹਨੂੰ ਫਿਰ।
ਹਾਂ ਹਾਂ,
ਤੂੰ ਚਾਚਾ ਨਾ ਕਹੇ ਉੱਥੇ ਮੈਨੂੰ,
ਮੇਰੀ ਗੱਲ ਤਾਂ ਸੁਣ ਲੈ, ਆਪਣੇ ਕੋਲੇ ਨਾ ਤਾਂ ਉਹ ਬਗਲੀ ਜੀ ਹੈਗੀ, ਨਾ ਉਹ ਡੂਡਨੀ ਜੀ ਹੈਗੀ।
ਤੂੰ ਚੁੱਪ ਕਰਕੇ ਬੈਠਾ ਰਹਿ ਭੈਣ ਦਿਆ ਖਸਮਾ।
ਨਕਲੀ ਬਣੇ ਜੋਗੀ ਇਸ ਬੰਦੇ ਨੂੰ ਆਪਣੀਆਂ ਗੱਲਾਂ 'ਚ ਲਿਆਉਣ ਦੀ ਪੂਰੀ ਕੋਸ਼ਿਸ਼ ਕਰਦੇ ਆ।
ਪਰ ਅੱਗੋਂ ਬੰਦਾ ਵੀ ਬਹੁਤ ਚਲਾਕ ਹੁੰਦਾ, ਇਹਨਾਂ ਦੀ ਹਰ ਗੱਲ ਕੱਟਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਚਾਚਾ ਭਤੀਜਾ ਕਿਹੜਾ ਘੱਟ ਨੇ। ਨਕਲੀ ਜੋਗੀ ਬਣ ਕੇ ਲੋਕਾਂ ਨੂੰ ਠੱਗਣ ਦਾ ਇਹਨਾਂ ਨੇ ਇਰਾਦਾ ਧਰ ਲਿਆ। ਨਬਜ਼ ਦੇਖਦਿਆਂ ਦੇਖਦਿਆਂ ਵੰਨ ਸਵੰਨੀਆਂ ਗੱਲਾਂ ਦੱਸਦੇ ਨੇ, ਇਦਾਂ ਉਦਾਂ। ਆਪਣੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣ ਦੇਣਾ ਚਾਹੁੰਦੇ ਕਿ ਅਸੀਂ ਨਕਲੀ ਜੋਗੀ ਹਾਂ, ਪਰ ਫਿਰ ਵੀ ਕੁਝ ਹਰਕਤਾਂ ਵਿੱਚ ਐਸੀਆਂ ਕਰ ਜਾਂਦੇ ਨੇ ਜਿਹੜੀਆਂ ਕਿ ਦੱਸਦੀਆਂ ਨੇ ਕਿ ਇਹ ਜੋਗੀ ਨਕਲੀ ਨੇ, ਪਰ ਫਿਰ ਇਹਨਾਂ ਨੂੰ ਯਾਦ ਵੀ ਆ ਜਾਂਦਾ। ਭਤੀਜਾ ਜਿਹੜਾ ਕਿ ਨਾਲ ਚੇਲਾ ਬਣਿਆ, ਪੂਰਾ ਜ਼ੋਰ ਲਾ ਰਿਹਾ ਆਪਣੇ ਗੁਰੂ ਨੂੰ, ਆਪਣੇ ਚਾਚੇ ਨੂੰ ਅਸਲੀ ਜੋਗੀ ਸਾਬਤ ਕਰਨ ਤੇ। ਬੰਦੇ ਦੀਆਂ ਗੱਲਾਂ ਸੁਣੋ, ਅੱਗੋਂ ਕੀ ਕਹਿੰਦਾ ਤੇ ਕੀ ਫਿਰ ਹਾਜ਼ਰ ਜਵਾਬੀ ਹੁੰਦੀ ਹੈ, ਆਓ ਦੇਖਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਘਬਰਾ ਨਾ, ਘਬਰਾ ਨਾ।
ਯਾਰ ਇਹ ਤਾਂ ਮੈਂ ਫੌਜੀ ਨੂੰ ਫੋਨ ਲਾ ਦੂੰਗਾ ਵੀ ਪੈਸੇ ਖੋਹਦੇ ਆ ਮੈਥੋਂ।
ਫੌਜੀ ਕੌਣ ਹੈ?
ਸੱਦਾ ਫਿਰ ਮੈਂ।
ਕੌਣ ਹੈ ਫੌਜੀ ਦਾ? ਉਹ
ਇੱਕ ਮਿੰਟ ਦੱਸ ਤਾਂ ਦੇ, ਤੇਰਾ ਲੱਗਦਾ ਕੀ ਆ? ਤੇਰਾ
ਲੱਗਦਾ ਤੇਰਾ ਲੱਗਦਾ ਕੀ ਆ ਭਰਾ?
ਮੇਰਾ ਭਰਾ ਉਹ।
ਅੱਛਾ, ਕਿੱਥੇ ਆ ਉਹ?
ਉਹ ਆਉਣ ਵਾਲਾ ਹੀ ਆ, ਮੈਂ ਫੋਨ ਕਰਦਾ ਉਹਨੂੰ।
ਕਿੱਥੇ ਪਿੰਡ ਆ ਉਹ?
ਹਾਂ।
ਛੁੱਟੀ ਆ?
ਹਾਂ।
ਤੇ ਆਪਾਂ ਕਿਉਂ ਤੇਰੇ ਨਾਲ ਕੋਈ ਧੱਕਾ ਕਰਨ ਲੱਗੇ ਆ ਬੱਚਾ?
ਧੱਕਾ ਤਾਂ ਕਰੀਏ ਨੇ, ਹੋਰ ਕੀ।
ਨਹੀਂ,
ਅਸੀਂ ਤਾਂ ਤੈਨੂੰ ਪੈਸੇ ਮੰਦਰ ਕੇ ਦਿੰਨੇ ਆ।
ਨਹੀਂ ਆ, ਇੰਨੇ ਮੰਦਰ ਤੋਂ ਬਹੁਤ ਆ ਮੈਨੂੰ ਤਾਂ।
ਨਹੀਂ, ਤੂੰ ਫੌਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰਾ ਸਾਰਾ ਮਸਲਾ ਹੱਲ ਹੋ ਜੂ, ਸਾਨੂੰ ਪਤਾ ਹੈ, ਨਾਥਾਂ ਨੂੰ ਪਤਾ।
ਮੈਨੂੰ ਨਾ ਇਹ ਤਾਂ ਫੌਜੀ ਕੁੱਟੂਗਾ ਨਾ ਤੁਹਾਡੇ ਘਵਾੜੀ ਉੱਠੂਗੀ।
ਨਹੀਂ ਨਹੀਂ ਨਹੀਂ,
ਇਹ ਗੁਰੂ ਜੀ ਗੱਲਾਂ ਹੋਰ ਕਰਦਾ ਪਿਆ, ਮੈਂ ਤੁਹਾਨੂੰ ਦੱਸਾਂ।
ਟੈਨਸ਼ਨ ਨਾ ਲੈ, ਅੱਜ ਦਾ ਦਿਨ ਸ਼ੁਭ ਦਿਨ ਹੈ। ਕਿੰਨੇ ਆ ਮੰਦਰ ਕੇ ਦਿੰਨੇ ਆ? ਸਾਰੇ ਤੈਨੂੰ ਫੜਾ ਸਾਰੇ ਤੈਨੂੰ ਫੜਾ ਦਿੰਨੇ।
ਤੋਬਾ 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 ਤੋਬਾ, ਕਿੰਨੇ ਝੂਠ ਮਾਰਦੀ ਦੁਨੀਆ ਮਹਾਰਾਜ।
ਇੱਕ, ਦੋ, ਆ ਵੀ ਵਿਖਾਓ।
ਇਹਨਾਂ ਸਣੇ ਸਾਰਾ ਤਿੰਨ ਸੌ ਰੁਪਈਆ ਹੋ ਗਿਆ।
ਕਰ ਦੋ ਯਾਰ ਇੱਕ ਮਿੰਟ।
ਹਾਂ।
ਤੁਹਾਡੇ ਕੋਲੇ ਕਿੰਨੇ ਰਹਿ ਗਏ?
ਕੁਛ ਨਹੀਂ।
ਹਜੇ ਹੋਰ ਨਿਕਲੇ ਆਉਣੇ ਬੱਚਾ ਤੇਰੇ ਕੋਲੋਂ ਝੂਠ ਬਾਬਿਆਂ ਕੋਲ ਨਹੀਂ ਮਾਰਨਾ ਤੂੰ, ਮੈਂ ਤੈਨੂੰ ਦੱਸਾਂ।
ਆਹ ਜਿਹੜੇ ਦਸ ਰੁਪਈਏ ਆ ਨਾ, ਇਹਨਾਂ ਦੇ ਵਿੱਚ ਬਹੁਤ ਬਰਕਤ ਆ, ਬੜਾ ਭਾਗਾ ਵਾਲਾ ਹੈ ਤੂੰ।
ਹਾਂਜੀ,
ਇਹ ਦਸ ਰੁਪਈਏ ਮੁੱਠੀ 'ਚ ਫੜ।
ਮੈਂ ਲੰਮਾ ਪੈ ਜਾ ਚਾਚਾ ਗੁਰੂ ਜੀ।
ਜੇ ਤੇਰੇ ਘਰੇ ਦੁੱਖ ਕਲੇਸ਼ ਹੋਇਆ ਤਾਂ ਫਿਰ ਤੇਰੇ ਪੈਸੇ ਸਾਰੇ ਭਸਮ ਹੋ ਜਾਣਗੇ। ਆ ਦੇਖ।
ਇਹ ਬਾਅਦ ਚ
ਮੈਂ ਤਾਂ ਫੋਨ ਲਾਉਣਾ ਵੀ ਮੇਰੇ ਪੈਸੇ ਖੋਲੇ ਇਹਨਾਂ ਨੇ।
ਨਹੀਂ ਨਹੀਂ, ਪੈਸੇ ਕਿਸੇ ਨੇ ਨਹੀਂ ਖੋਏ, ਤੇਰੀ ਬਰਕਤ ਤੇਰੇ ਘਰੇ ਗਈ। ਆਪਦੀ ਆਪਦੀ ਆਪਦੇ ਘਰ ਵਾਲੀ ਨੂੰ ਪੁੱਛ ਲਈ, ਫੋਨ ਲਾ ਕੇ ਪੁੱਛ ਲਈ, ਉਹਨੂੰ ਕਹਿ ਪੈਸੇ ਅਲਮਾਰੀ ਦੇ ਵਿੱਚ ਆ ਗਏ। ਚੰਗਾ, ਤੂੰ ਬਸ ਫਰੀ ਆ ਸਾਡੇ
ਵੱਲੋਂ। ਨਾ ਆਏ ਤਾਂ ਸਾਨੂੰ ਜਾ ਨਾਥ ਨਾ ਜਾਣੀ।
ਸਾਨੂੰ ਫੋਨ ਕਰਦੀ ਤੂੰ ਯਾਰ ਨੱਬੇ ਇੱਕ ਸੌ ਨੱਬੇ ਇੱਕ ਸੌ ਨੱਬੇ।
ਆਹ ਜਨਾਬ ਭਾਰੇ ਨਾ ਲੱਭੇ।
ਹਾਂ, ਤੁਸੀਂ ਬਸ ਜਾਉਂਦੇ ਬਸਦੇ ਰਹੋ, ਅਸੀਂ ਚੱਲੇ ਆ।
ਚੱਲ ਚੱਲ ਕਰਾਂ, ਮੈਂ ਫੌਜੀ ਨੂੰ ਫੋਨ ਕਰਦਾ।
ਇੱਕ ਪਾਸੇ ਬੰਦੇ ਕੋਲੋਂ ਜੋਗੀ ਧੱਕੇ ਨਾਲ ਪੈਸੇ ਖੋਹ ਕੇ ਲੈ ਜਾਂਦੇ ਆ, ਦੂਜੇ ਪਾਸੇ ਛੁੱਟੀ ਆਇਆ ਫੌਜੀ, ਜਿਹੜਾ ਕਿ ਫੋਨ ਸੁਣਦਿਆਂ ਸਾਰ ਘਰੇ ਆਪਣਾ ਬੈਗ ਰੱਖ ਕੇ ਪਾਣੀ ਵੀ ਨਹੀਂ ਪੀਂਦਾ ਤੇ ਉਹਨੇ ਪੈਰੀਂ ਖੇਤ ਆ ਜਾਂਦਾ ਹੈ।
ਬਾਈ ਜੀ।
ਹਾਂ ਹਾਂ ਬੋਲ।
ਜੋਗੀ ਆਏ ਸੀਗੇ ਭੈਣ ਦੇ ਖਸਮ।
ਕਿੱਧਰ ਗਏ ਆ ਉਹ?
ਐ ਨੂੰ ਗਏ ਮੈਂ ਮੈਨੂੰ ਆਈ ਤੈਨੂੰ ਦਵਾਈ ਦਿੰਦਾ ਬਾਬਾ ਸੀਰ ਦੀ।
ਕੀ ਆਂਦੇ ਕੀ ਤੈਨੂੰ? ਅੱਛਾ।
ਤੇ ਸਾਰੇ ਅਖੇ ਪੈਸੇ ਫੜ ਲਏ, ਇੱਕ ਮੋਟਾ ਜਿਹਾ ਸੀ ਭੈਣ ਦਾ ਖਸਮ ਜੋਗੀ।
ਅੱਛਾ, ਅੱਛਾ।
ਉਹਦਾ ਮੈਂ ਕਿ ਛੂੰ ਕਰਤਰ ਕਰਦਾ, ਐ ਕਰਦਾ, ਐ ਕਰਦੇ ਕਰਦੇ ਨੇ ਤੇ ਪੈਸੇ ਫਣੀ ਕਿੱਥੇ ਨੂੰ ਕੋਲੇ ਇੱਧਰ ਨੂੰ ਗਏ ਆ ਭੈਣ ਦੀ ਲੰਨ ਨੇ, ਐ ਨੂੰ ਗਏ ਆ।
ਗਏ ਕਿੱਧਰ ਨੂੰ ਇਹਨਾਂ ਦੀ? ਵੇਣੇ ਆਪਾਂ।
ਅਪਮਾਨ ਹੈ ਬਾਬਿਆਂ ਦਾ, ਇਹ ਅਪਮਾਨ ਹੈ ਬਾਬਿਆਂ ਦਾ।
ਇਹੀ ਹੈ।
ਇਹ ਕਿਹਦੇ ਦੇ ਆ ਵੱਡਾ
ਹਾਂ।
ਓ ਯਾਰ ਇੱਕ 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 ਮਿੰਟ।
ਅਸੀਂ ਤਾਂ ਤੈਨੂੰ ਵੇਖਿਆ
ਅਸੀਂ ਅਸੀਂ ਤੈਨੂੰ ਕੁਛ ਕਿਹਾ ਤਾਂ ਨਹੀਂ।
ਇਹਨੇ ਮੈਥੋਂ ਬਾਈ ਪੈਸੇ ਫੜੇ ਆ ਤਾਂ ਇਹ ਕਰੀ ਛੂ ਮੰਤਰ ਛੂ ਮੰਤਰ ਤੇ ਇਹਨੂੰ ਫੜਾ ਦੇ ਇਹਨੇ ਪੈਸੇ ਆ ਨਿੱਕੇ ਵੱਡੇ ਸਾਧ ਨੂੰ।
ਉਹ ਵੇਖਿਆ ਹੀ
ਮੈਂ ਤਾਂ ਭਗਤਾ ਤੈਨੂੰ
ਪੈਸੇ ਕੱਢੋ, ਪੈਸੇ ਪੈਸੇ ਕੱਢੋ, ਪੈਸੇ ਕੱਢੋ।
ਨਾਥਾਂ ਦੀ
ਇਹਨੇ ਫੜੇ।
ਪੈਸੇ ਕੱਢੋ, ਪੈਸੇ ਕਿਹਦੇ ਪੈਸੇ ਕੱਢੋ ਕਿਹਦੇ ਕੋਲ?
ਫੌਜੀ ਫੌਜੀ ਸਾਹਿਬ, ਇੱਕ ਮਿੰਟ, ਦੇ ਦਿੰਨੇ ਆ ਪੈਸੇ। ਪੈਸੇ ਦੇ ਦੇ।
ਇਹ ਆ ਇਹਦੇ ਕੋਲੇ ਆ।
ਹੈ ਨਹੀਂ ਪੈਸੇ ਮੇਰੇ ਕੋਲੇ।
ਇਹਨੇ ਇਹਨੇ ਇਹਨੇ
ਉਹ ਅਸੀਂ ਤਾਂ ਤੈਨੂੰ ਮਿਲੇ ਪਹਿਲੇ ਵਾਰੀ ਆ ਭਗਤਾ, ਐ ਕਿਉਂ ਕਰਦੇ?
ਪੈਸੇ ਪੈਸੇ ਕੱਢ, ਪੈਸੇ ਕੱਢ।
ਪੈਸੇ ਇਹਦੇ ਕੋਲੇ।
ਪੈਸੇ ਕੱਢ।
ਮੈਨੂੰ ਬੂਟ ਪਾ ਲੈਣ ਦੋ।
ਆ
ਪੈਸੇ ਕੱਢ।
ਉਹ ਇਹ ਤਾਂ ਸਾਡੇ ਸਾਡੇ ਸੀਗੇ, ਸਾਡੇ ਸੀਗੇ।
ਆ ਹੁਣ ਕਿੱਥੋਂ ਨਿਕਲਿਆ? ਆ ਹੁਣ ਤੁਸੀਂ ਕਿੱਥੋਂ ਲੈਂਦੇ ਸੀਗੇ?
ਅੱਛਾ, ਅਸੀਂ
ਤੁਸੀਂ ਕਿੱਥੋਂ ਲੈਂਦੇ ਸੀ?
ਤਾਂ ਅਸੀਂ
ਆ ਦੋ ਬੰਦੇ ਉਹ ਖੜੇ ਸਾਹਮਣੇ, ਉਹਨਾਂ ਦੇ ਸਾਹਮਣੇ ਪੈਸੇ ਕੱਢੇ।
ਤੁਸੀਂ ਕਿੱਥੋਂ ਲੈਂਦੇ ਸੀਗੇ?
ਇਹ ਤਾਂ ਅਸੀਂ ਪਿੰਡ ਪਿੰਡ ਜਾ ਕੇ ਸੱਪ ਦਿਖਾ ਕੇ ਲੋਕਾਂ ਦਾ ਮਨੋਰੰਜਨ ਕਰਦੇ।
ਇਹਨੂੰ ਤੂੰ ਵਿਖਾ ਪਿੱਛਾ ਕੁੱਟਦਾ ਇਹਦਾ, ਕੁੱਟ ਮੈਂ ਕੁੱਟਦਾ ਤੇਰੀ।
ਹੈਲੋ, ਉਹ ਮੇਰੇ ਸਾਲਿਆ, ਮੈਨੂੰ ਫਸਾ ਕੇ ਮੈਨੂੰ ਮੈਨੂੰ ਕਿੱਥੇ ਫਸਾਤਾ ਭੈਣ ਦਿਆ ਖਸਮਾ। ਅੱਛਾ, ਆ ਗਿਆ, ਆ ਗਿਆ, ਇੱਕ ਮਿੰਟ ਮੈਂ।
ਉਹ ਭੈਣ ਦਾ ਖਸਮਾ, ਤੂੰ ਮੇਰੇ ਮਗਰ ਕੀ ਕਰਦਾ? ਉਹਨੂੰ ਫੜ ਲਾ ਆਪਦੇ ਫੁੱਫੜ ਨੂੰ।
ਮੇਰੇ ਪੈਸੇ ਲੈ ਕੇ ਭੱਜ ਗਿਆ।
ਮੈਂ ਤਾਂ ਪਹੀ ਤੇ ਖੜਾ।
ਓਏ ਹੌਲੀ ਬੋਲ ਪੈ।
ਆ ਜਾ, ਆ ਜਾ, ਪਿੱਛਾ ਬਹੁਤ ਕੁੱਟਣਗੇ ਭੈਣ ਲੱਕੜਿਆ। ਆ ਜਾ।
ਉਹ ਚੱਲ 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 ਮਾਰਿਆ ਮੇਰੇ, ਚੱਲ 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 ਚੱਲ, ਹੋਲੀ ਰਾਤ ਦੇ ਕਿਉਂ ਮੰਨ ਗਿਆ ਚਾਚੇ ਦੀਆਂ ਸਕੀਮਾਂ ਨੂੰ?
ਹਾਂ ਹਾਂ, ਮੰਨ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Shinda Brar.
ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖ ਬਾਠ ਲਾਹੌਰੀਆ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਿੰਦਰ ਸੇਲੇ ਵਾਲੀਆ, ਸਾਡੇ ਨਾਲ ਨੇ
ਅਤੇ ਨਾਲ
ਬਾਈ ਕਾਲਾ ਦੋਦੇ ਵਾਲਾ।
ਕਾਲਾ ਦੋਦੇ ਵਾਲਾ। ਤੇ ਸੋ ਅਸੀਂ ਇੱਕ ਵੀਡੀਓ ਇਹ ਜਿਹੜੀ ਤੁਹਾਡੇ ਰੂਬਰੂ ਕਰੀ ਹੈ, ਤੇ ਦੋਸਤੋ ਇਹ ਕਿੱਦਾਂ ਦੀ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ, ਵੱਧ ਤੋਂ ਵੱਧ ਕਮੈਂਟ ਕਰਨੇ ਆ। ਤੇ ਜਿਹੜੇ ਲਟੇਰੇ ਜੋਗੀ ਸਾਧ ਘਰਾਂ 'ਚ ਮਾਰ ਕਰਦੇ ਸੀ, ਹੁਣ ਖੇਤਾਂ 'ਚ ਵੀ ਮਾਰ ਕਰਨ ਲੱਗ ਗਏ। ਤੇ ਸਾਨੂੰ ਅਸੀਂ ਇਹ ਜਿਹੜੀ ਤੁਹਾਨੂੰ ਵੀਡੀਓ ਬਣਾ ਕੇ ਪਾਈ ਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਦੀ ਲੱਗੀ। ਕਿਉਂ ਬਾਈ ਜੀ ਬਰਾੜ ਸਾਹਿਬ?
ਹਾਂ, ਤੇ ਸਾਡੀ ਹੌਸਲਾ ਅਫਜ਼ਾਈ ਲਾਜ਼ਮੀ ਕਰਿਓ, ਕਿਉਂਕਿ ਅਸੀਂ ਬੜੀ ਮਿਹਨਤ ਕਰਕੇ ਆਪਣੇ ਤੁਹਾਡਾ ਮਨੋਰੰਜਨ ਕਰਨ ਵਾਸਤੇ ਵੀਡੀਓ ਬਣਾਉਣੇ ਆ ਤੇ ਤੁਹਾਡਾ ਇੱਕ ਸੈਕਿੰਡ ਵੀ ਨਹੀਂ ਲੱਗਦਾ ਲਾਈਕ ਕਰਨ ਦੇ ਬਰਾੜ ਸਾਹਿਬ, ਹਨਾ?
Thank you ਬਾਈ ਜੀ। ਤੇ ਨਾਲ ਨਾਲ ਮੈਸੇਜ ਵੀ ਹੈ ਤੁਹਾਨੂੰ ਇਹ ਵੀ ਬਚ ਜਾਓ ਬਾਈ, ਠੱਗ ਠੁੱਗ ਬਾਹਲੇ ਆਏ ਫਿਰਦੇ, ਹੁਣ ਸਾਰਾ ਕੁਝ ਹਿੱਲਿਆ ਫਿਰਦਾ ਦੁਨੀਆ ਦੇ ਵਿੱਚ।
ਸੋ ਵੇਖੋ, ਹਾਂ ਜੀ, ਹਾਂ ਹਿੱਲਿਆ ਫਿਰ।
ਸਤਿ ਸ੍ਰੀ ਅਕਾਲ ਬਾਈ।
ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, thank you.